ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਵੱਡੇ ਵੱਡੇ ਜੋ ਦੀਸਹਿ ਲੋਕ, ਤਿਨ ਕੋ ਵਿਆਪੈ ਚਿੰਤਾ ਰੋਗ। ਕੋ ਨਾ ਵੱਡਾ ਵਡ ਮਾਇਆ ਵਡਿਆਈ, ਸੋ ਵੱਡਾ ਜਿਨ ਰਾਮ ਲਿਵ ਲਾਈ। ਰਹਾਉ। ਭੂਮੀਆ ਭੂਮ ਉਪਰ ਨਿਤ ਲੂਜੈ, ਛੋੜ ਚਲੈ ਤ੍ਰਿਸ਼ਨਾ ਨਹੀਂ ਬੂਝੈ। ਕਹੋ ਨਾਨਕ ਇਹ ਤਤ ਵਿਚਾਰਾ, ਬਿਨ ਹਰ ਭਜਨ ਨਾਹੀ ਛੁਟਕਾਰਾ। ਕਹੋ ਨਾਨਕ ਇਹ ਤਤ ਵਿਚਾਰਾ, ਬਿਨ ਹਰ ਭਜਨ ਨਾਹੀ ਛੁਟਕਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਅਠਾਸੀ ਦੇ ਉੱਪਰ ਅੰਕਿਤ ਹੈ। ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਜਦੋਂ ਅਸੀਂ ਸੰਸਾਰ ਦੇ ਲੋਕਾਂ ਨੂੰ ਦੇਖਦੇ ਹਾਂ ਕਿ ਮਨੁੱਖ ਦੇ ਕੋਲ ਬਹੁਤ ਧਨ ਦੌਲਤ ਹੈ, ਸ਼ਾਇਦ ਉਹ ਬਹੁਤ ਵੱਡਾ ਹੈ। ਮਹਾਰਾਜ ਕਹਿੰਦੇ ਨਹੀਂ, ਕੋ ਨਾ ਵੱਡਾ ਮਾਇਆ ਵਡਿਆਈ, ਸਿਰਫ ਮਾਇਆ ਕਰਕੇ। ਪਰ ਇਹਦਾ ਭਾਵ ਨਹੀਂ ਕਿ ਸਿੱਖ ਦੇ ਕੋਲ ਮਾਇਆ ਨਹੀਂ ਚਾਹੀਦੀ। ਬਹੁਤ ਅੰਤਰ ਹੈ ਅਮੀਰੀ ਗਰੀਬੀ। ਆਮ ਕਰਕੇ ਜੇ ਆਪਾਂ ਉਸ ਪਾਸੇ ਚੱਲਦੇ ਹਾਂ ਜਿਹੜੇ ਲੋਕ ਕਹਿੰਦੇ ਲਓ ਜੀ ਇਹ ਅਮੀਰ ਬੰਦਾ ਹੈ, ਵੱਡਾ ਹੈ, ਪਰ ਸਤਿਗੁਰੂ ਮਹਾਰਾਜ ਇਹ ਵੀ ਸਾਨੂੰ ਸੋਝੀ ਦਿੱਤੀ। ਹੁਣ ਜਿਹਦੇ ਉੱਪਰ ਗੁਰੂ ਮਹਾਰਾਜ ਨੇ ਕਿਰਪਾ ਦਿੱ ਕੀਤੀ, ਜਿਸ ਨੇ ਮਿਹਨਤ ਕਰਕੇ ਇਮਾਨਦਾਰੀ ਦੇ ਨਾਲ ਪੈਸਾ ਇਕੱਠਾ ਕੀਤਾ, ਹੁਣ ਉਹਦੇ ਵਿੱਚੋਂ ਹਜ਼ਾਰਾਂ ਰੁਪਈਆ ਧਰਮ ਦੇ ਅਰਥ ਲਾਉਂਦਾ ਹੈ, ਜਿਹਨੂੰ ਆਪਾਂ ਹੁਣ ਗਰੀਬ ਕਹਿੰਦੇ ਹਾਂ। ਹੁਣ ਉਹ ਚਾਰ ਸੌ ਰੁਪਏ ਦਿਹਾੜੀ ਕਰਦਾ ਹੈ, ਦੋ ਤਿੰਨ ਸੌ ਰੁਪਏ ਦੀ ਸ਼ਰਾਬ ਪੀ ਜਾਂਦਾ ਹੈ, ਤੇ ਹੁਣ ਚੰਗਾ ਕਿਹੜਾ ਹੋਇਆ? ਇੱਥੇ ਤਾਂ ਗੱਲ ਕਰਮਾਂ ਦੀ ਹੈ। ਮਹਾਰਾਜ ਕਹਿੰਦੇ ਜਿਹੜੇ ਰੱਬ ਪਰਮੇਸ਼ਰ ਅਕਾਲ ਪੁਰਖ ਦੀ ਭਗਤੀ ਤੋਂ ਜੀਵਨ ਆਪਣਾ ਬਤੀਤ ਕਰਦੇ ਆ, ਉਹਨਾਂ ਦੀ ਗੁਰੂ ਮਹਾਰਾਜ ਗੱਲ ਕਰ ਰਹੇ ਆ। ਕਹਿੰਦੇ ਸਿਰਫ ਮਾਇਆ ਕਰਕੇ ਉਹ ਵੱਡੇ ਆ, ਕਉ ਨਾ ਵੱਡਾ ਮਾਇਆ ਵਡਿਆਈ। ਉਹ ਇਸ ਕਰਕੇ ਲੱਗਦੇ ਆ ਕਿ ਉਹਨਾਂ ਕੋਲ ਮਾਇਆ ਬਹੁਤ ਆ, ਬੜਾ ਵੱਡਾ ਬੰਗਲਾ, ਬਹੁਤ ਵੱਡੀਆਂ ਗੱਡੀਆਂ ਖੜੀਆਂ। ਮਹਾਰਾਜ ਕਹਿੰਦੇ ਇੱਥੇ ਤਾਂ ਬਹੁਤ ਵੱਡੇ ਵੱਡੇ ਚਲੇ ਗਏ। ਭਗਤ ਨਾਮਦੇਵ ਜੀ ਦਾ ਸ਼ਬਦ ਹੈ, ਕਹਿੰਦੇ ਗਹਿਰੀ ਕਰਕੇ ਨੀਮ ਖੁਦਾਈ ਉੱਪਰ ਮੰਡਪ ਛਾਏ, ਮਾਰਕੰਡੇ ਤੇ ਕੋ ਅਧਿਕਾਈ ਜਿਨ ਤ੍ਰਿਣ ਧਰ ਮੂੜ ਬੁਲਾਏ। ਹਮਰੋ ਕਰਤਾ ਰਾਮ ਸਨੇਹੀ, ਕਾਹੇ ਰੇ ਨਰ ਗਰਬ ਕਰਤ ਹੋ ਬਿਨ ਸਜਾਏ ਝੂਠੀ ਦੇਹੀ। ਮੇਰੀ ਮੇਰੀ ਕੈਰੋਂ ਕਰਤੇ ਦੁਰਜੋਧਨ ਸੇ ਭਾਈ, ਬਾਰਾਂ ਜੋਜਨ ਛਤਰ ਚਲੇ ਥਾ ਦੇਹੀ ਗਰਜਨ ਖਾਈ। ਸਰਬ ਸੋਇਨ ਕੀ ਲੰਕਾ ਹੋਤੀ ਰਾਵਣ ਸੇ ਅਧਿਕਾਈ, ਕਹਾਂ ਪਿਓ ਦਰ ਬਾਂਧੇ ਹਾਥੀ ਖਿਨ ਮੈਂ ਭਈ ਪਰਾਈ। ਦੁਰਵਾਸਾ ਸਿਉ ਕਰਤ ਠਕੌਰੀ ਜਾਦਵ ਇਹ ਫਲ ਪਾਏ, ਕਿਰਪਾ ਕਰੀ ਜਨ ਆਪਣੇ ਉੱਪਰ ਨਾਮਦੇਉ ਹਰ ਗੁਣ ਗਾਏ। ਮਹਾਰਾਜ ਕਹਿੰਦੇ ਸਿਰਫ ਮਾਇਆ ਕਰਕੇ ਉਹਨਾਂ ਦੀ ਵਡਿਆਈ ਸੀ ਤੇ ਸਾਨੂੰ ਵੱਡੇ ਲੱਗਦੇ ਸੀ। ਕਹਿੰਦੇ ਕੋ ਨਾ ਵੱਡਾ ਮਾਇਆ ਵਡਿਆਈ। ਮਹਾਰਾਜ ਕਹਿੰਦੇ ਫਿਰ ਕੌਣ ਵੱਡਾ? ਸਤਿਗੁਰੂ ਕਹਿੰਦੇ ਸੋ ਵੱਡਾ ਜਿਨ ਰਾਮ ਲਿਵ ਲਾਈ। ਮਹਾਰਾਜ ਕਹਿੰਦੇ ਉਹ ਵੱਡਾ ਹੈ ਜਿਹਨੇ ਪਰਮੇਸ਼ਰ ਨਾਲ ਆਪਣੀ ਸੁਰਤ ਜੋੜੀ। ਹੁਣ ਭਗਤ ਕਬੀਰ ਸਾਹਿਬ ਹੈ, ਭਗਤ ਰਵਿਦਾਸ ਜੀ ਹਨ, ਜਿੰਨੇ ਭਗਤ ਹਨ, ਉਹ ਐਸਾ ਜੀਵਨ ਸੀ, ਪਰ ਅੱਜ ਪੂਰੀ ਦੁਨੀਆ ਜਾਣਦੀ, ਕਿਉਂਕਿ ਵੱਡੇ ਨਾਲ ਜੁੜ ਗਏ। ਜਦੋਂ ਅਸੀਂ ਵੱਡੇ ਨਾਲ ਜੁੜਾਂਗੇ ਵੱਡੇ ਹੋ ਜਾਵਾਂਗੇ। ਜੇ ਹੁਣ ਬੰਦਾ ਕੋਈ ਸੋਚੇ ਕਿ ਮੈਂ ਬਹੁਤ ਵੱਡਾ, ਮੇਰੀ ਉਮਰ ਬਹੁਤ ਵੱਡੀ ਹੈ, ਇਹ ਵੀ ਭੁਲੇਖਾ ਹੁੰਦਾ। ਪਰ ਨਾਲ ਨਾਲ ਸਤਿਗੁਰ ਨੇ ਗੁਰਬਾਣੀ ਦੇ ਵਿੱਚ ਸਾਨੂੰ ਸਮਝਾਇਆ।
ਅਸੀਂ ਸ਼ਬਦ ਪੜ੍ਹਦੇ ਹਾਂ, ਰੋਜ਼ ਪੜ੍ਹਦੇ ਹਾਂ ਜਪਜੀ ਸਾਹਿਬ ਦੇ ਵਿੱਚ। ਮਹਾਰਾਜ ਕਹਿੰਦੇ ਤੇਰੀ ਤਾਂ ਉਮਰ ਕੋਈ ਨਹੀਂ ਹੈ। ਕਹਿੰਦੇ ਜੇ ਜੁਗ ਚਾਰੇ ਆਰਜਾ, ਜੇ ਚਾਰਾਂ ਜੁਗਾਂ ਜਿੰਨੀ ਵੀ ਤੇਰੀ ਉਮਰ ਹੋ ਜਾਏ, ਹੋਰ ਦਸੂਣੀ ਹੋਏ, ਉਸ ਤੋਂ ਦਸ ਗੁਣਾ ਹੋ ਜਾਏ, ਨਵਾਂ ਖੰਡਾਂ ਵਿੱਚ ਜਾਣੀਏ। ਨਵਾਂ ਖੰਡ ਭਾਵ ਪੂਰੀ ਸ੍ਰਿਸ਼ਟੀ ਵਿੱਚ ਤੈਨੂੰ ਲੋਕੀ ਜਾਣਦੇ ਹੋਣ, ਨਾਲ ਚੱਲੇ ਸਭ ਕੋਏ, ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ। ਜਸ ਹੁੰਦਾ ਜਿਹੜਾ ਕਹਿੰਦੇ ਜਿਹੜਾ ਸਾਹਮਣੇ ਕੀਤਾ ਜਾਏ, ਕੀਰਤੀ ਜਿਹੜੀ ਪਿੱਛੇ ਵੀ ਲੋਕੀ ਉਹਦੀਆਂ ਗੱਲਾਂ ਕਰਦੇ ਹੋ, ਸਿਫਤਾਂ ਕਰਦੇ ਹੋ। ਜਸ ਕੀਰਤ ਜਗ ਲੇ। ਪਰ ਮਹਾਰਾਜ ਕਹਿੰਦੇ ਜੇ ਤਿਸ ਨਜ਼ਰ ਨਾ ਆਵਈ ਤਾਂ ਬਾਤ ਨਾ ਪੁੱਛੇ ਕੀ। ਜੇ ਉਹਦੀ ਨਜ਼ਰ ਵਿੱਚ ਨਹੀਂ ਆਇਆ ਨਾ, ਫਿਰ ਕਿਸੇ ਨੇ ਗੱਲ ਨਹੀਂ ਪੁੱਛਣੀ। ਉਹ ਕੀ ਹੈ? ਸਭ ਕਹਿੰਦੇ ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ। ਮਹਾਰਾਜ ਕਹਿੰਦੇ ਭਾਈ ਕੋ ਨਾ ਵੱਡਾ ਮਾਇਆ ਵਡਿਆਈ, ਸੋ ਵੱਡਾ ਜਿਨ ਰਾਮ ਲਿਵ ਲਾਈ। ਜਿਨ੍ਹਾਂ ਨੇ ਪਰਮੇਸ਼ਰ ਨਾਲ ਸੁਰਤ ਜੋੜੀ। ਜਿਹਦਾ ਮੈਂ ਬੇਨਤੀ ਕੀਤੀ ਨਾ, ਇੱਥੇ ਕੋਈ ਅਮੀਰੀ ਗਰੀਬੀ ਦੀ ਗੱਲ ਨਹੀਂ ਕਰ ਰਹੇ ਗੁਰੂ ਸਾਹਿਬ ਮਹਾਰਾਜ। ਇੱਥੇ ਤਾਂ ਜਿਹੜਾ ਰੱਬ ਨਾਲ ਜੁੜ ਗਿਆ ਉਹ ਵੱਡਾ ਹੈ। ਮਹਾਰਾਜ ਕਹਿੰਦੇ ਆਓ ਮੈਂ ਤੁਹਾਨੂੰ ਦੱਸਦਾ, ਕਹਿੰਦੇ ਵੱਡੇ ਵੱਡੇ ਜੋ ਦੀਸਹਿ ਲੋਗ, ਜਿਨ੍ਹਾਂ ਨੂੰ ਆਪਾਂ ਵੱਡੇ ਕਹਿੰਦੇ ਆ, ਮਹਾਰਾਜ ਕਹਿੰਦੇ ਭਾਈ ਸਿਰਫ ਅਸੀਂ ਬਾਹਰੀ ਤੌਰ ਤੇ ਦੇਖਦੇ ਹਾਂ, ਪਰ ਉਹਨਾਂ ਦੀ ਹਾਲਤ ਕੀ ਹੈ? ਤਿਨ ਕੋ ਵਿਆਪੈ ਚਿੰਤਾ ਰੋਗ। ਉਹ ਚਿੰਤਾ ਦੇ ਰੋਗ ਦੇ ਵਿੱਚ ਫਸੇ ਹੋਏ ਆ ਵੀ ਕਾਰੋਬਾਰ ਵੱਧ ਗਿਆ, ਆਹ ਨਾ ਹੋ ਜਾਏ, ਹੁਣ ਆਹ ਨਾ ਹੋ ਜਾਏ, ਆਹ ਨਾ ਹੋ ਜਾਏ। ਮਹਾਰਾਜ ਕਹਿੰਦੇ ਜਿਹੜੇ ਰੱਬ ਨਾਲ ਜੁੜ ਗਏ ਨਾ, ਉਹ ਚਿੰਤਾ ਤੋਂ ਵੀ ਰਹਿਤ ਹੋ ਗਏ। ਚਿੰਤਾ ਕਿੱਦਾਂ ਜਾਂਦੀ ਆ? ਆਪਾਂ ਸ਼ਬਦ ਪੜ੍ਹਦੇ ਹਾਂ ਨਾ, ਸਤਿਗੁਰੂ ਕਹਿੰਦੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਹੁਣ ਇਹ ਨਹੀਂ ਕਿ ਅਸੀਂ ਬਾਣੀ ਪੜ੍ਹ ਲਈ, ਸੁਣ ਲਈ, ਕਹਿੰਦੇ ਨਹੀਂ, ਬਾਣੀ ਜਿੱਦਣ ਸਾਡੇ ਅੰਦਰ ਚਲੇਗੀ, ਬਾਣੀ ਸਾਡੇ ਹਿਰਦੇ ਘਰ ਦੇ ਵਿੱਚ ਚਲੇਗੀ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਸਾਰੀਆਂ ਚਿੰਤਾਵਾਂ ਖਤਮ ਕਰ ਦਿੱਤੀ। ਕਾਹਦੀ ਚਿੰਤਾ ਹੈ? ਮਹਾਰਾਜ ਕਹਿੰਦੇ ਭਾਈ ਉਹ ਸੰਸਾਰ ਦੇ ਵਿੱਚ ਉਹ ਲੋਕ ਆ ਜਿਹੜੇ ਵੱਡੇ ਦਿਖਦੇ ਆ। ਸਤਿਗੁਰੂ ਜੀ ਨੇ ਇੱਕ ਸ਼ਬਦ ਹੋਰ ਬਖਸ਼ਿਸ਼ ਕੀਤਾ, ਕਹਿੰਦੇ ਵੱਡੇ ਵੱਡੇ ਰਾਜਨ ਅਰ ਭੂਮਣ ਤਾਂ ਕੀ ਤ੍ਰਿਸ਼ਨਾ ਬੁੱਝੀ। ਵੱਡੇ ਵੱਡੇ ਰਾਜੇ ਹੋ ਗਏ, ਸਿਕੰਦਰ ਵਰਗੇ ਸੀ, ਸਾਰੀ ਦੁਨੀਆ ਦੀ ਦੌਲਤ ਇਕੱਠੀ ਕੀਤੀ। ਕਾਰੂ ਬਾਦਸ਼ਾਹ ਵਰਗੇ ਸੀ ਜਿਹੜੇ ਸਾਧ ਸੰਗਤ ਜੀ ਦੁਨੀਆ ਦੀ ਦੌਲਤ ਇਕੱਠੀ ਕੀਤੀ। ਕਾਰੂ ਬਾਦਸ਼ਾਹ ਜਿਹੜਾ ਸੀ ਨਾ, ਉਹਨੇ ਕੀ ਕੀਤਾ, ਕਿਉਂਕਿ ਜਿਸ ਵੇਲੇ ਮੁਸਲਮਾਨ ਨੂੰ ਦਫਨਾਇਆ ਜਾਂਦਾ ਤੇ ਉਹਦੇ ਹੱਥ ਦੇ ਵਿੱਚ ਪੈਸੇ ਰੱਖਦੇ, ਉਹਨੇ ਕਬਰਾਂ ਵੀ ਖੁਦਵਾ ਲਈਆਂ, ਉਹਦੇ ਵਿੱਚੋਂ ਵੀ ਪੈਸੇ ਕੱਢੇ, ਇੰਨਾ ਦੁਨੀਆ ਦੀ ਦੌਲਤ ਇਕੱਠੀ ਕੀਤੀ। ਬਥੇਰੇ ਆਏ ਦੁਨੀਆ ਦੇ ਵਿੱਚ ਰਾਜੇ ਵੱਡੇ ਵੱਡੇ, ਪਰ ਹੱਥ ਖਾਲੀ ਚਲੇ ਗਏ। ਵੱਡੇ ਵੱਡੇ ਰਾਜਨ ਅਰ ਭੂਮਣ ਤਾਂ ਕੀ ਤ੍ਰਿਸ਼ਨਾ ਬੁੱਝੀ, ਲਪਟ ਰਹੇ ਮਾਇਆ ਰੰਗ ਮਾਤੇ, ਲੋਚਨ ਕਛੂ ਨਾ ਸਿੱਝੀ। ਸਤਿਗੁਰੂ ਕਹਿੰਦੇ ਵਿਖਿਆ ਮੈਂ ਕਿਨ ਹੀ ਤ੍ਰਿਪਤ ਨਾ ਪਾਈ, ਇਸ ਜ਼ਹਿਰ ਦੇ ਵਿੱਚੋਂ ਕਿਸੇ ਨੇ ਤ੍ਰਿਪਤੀ ਨਹੀਂ ਪ੍ਰਾਪਤ ਕੀਤੀ। ਜਿਉ ਪਾਵਕ ਇੰਦਰ ਨਹੀਂ ਧਰਾਪੈ, ਲੱਕੜੀਆਂ ਪਾਈ ਜਾਓ ਅੱਗ ਰੱਜਦੀ ਨਹੀਂ ਹੈ। ਜਿਉ ਪਾਵਕ ਇੰਦਰ ਨਹੀਂ ਧਰਾਪੈ, ਬਿਨ ਹਰ ਕਹਾਂ ਅਗਾਈ। ਦਿਨ ਦਿਨ ਕਰਤ ਭੋਜਨ ਬਹੁ ਭਿੰਜਣ, ਤਾਂ ਕੀ ਮਿਟੇ ਨਾ ਭੁੱਖਾ। ਜਿਹੜੇ ਬੰਦੇ ਨੂੰ ਸਵਾਦਲੇ ਭੋਜਨ ਖਾਣ ਦੀ ਆਦਤ ਹੋਵੇ ਨਾ, ਹੋਰ ਖਾਈਏ ਹੋਰ ਖਾਈਏ, ਉੱਥੇ ਜਾਈਏ ਉੱਥੇ ਖਾਈਏ। ਮਹਾਰਾਜ ਕਹਿੰਦੇ ਦਿਨ ਦਿਨ ਕਰਤ ਭੋਜਨ ਬਹੁ ਭਿੰਜਣ, ਤਾਂ ਕੀ ਮਿਟੇ ਨਾ ਭੁੱਖਾ। ਸੁਆਣ ਕੀ ਨਾਈ, ਕਹਿੰਦੇ ਮਹਾਰਾਜ ਕਹਿੰਦੇ ਕਰਦਾ ਕੀ ਹੈ, ਚਾਰੇ ਕੁੰਟਾਂ ਕੋਖਾ, ਉਦਮ ਕਰੇ ਸੁਆਣ ਕੀ ਨਿਆਈ। ਕੁੱਤੇ ਵਾਂਗਰ ਦੌੜਾ ਫਿਰਦਾ, ਸਵਾ ਉਦਮ ਕਰੇ ਸੁਆਣ ਕੀ ਨਿਆਈ, ਚਾਰੇ ਕੁੰਟਾਂ ਕੋਖਾ। ਕਾਮ ਬੰਤ ਕਾਮੀ ਬਹੁ ਨਾਰੀ, ਪਰ ਗ੍ਰਹਿ ਜੋ ਨਾ ਚੁੱਕੇ। ਜਿਹੜੇ ਤ੍ਰਿਪਤ ਨਹੀਂ ਹੋਏ ਨਾ, ਭਾਵੇਂ ਉਹਦੀਆਂ ਜਿੰਨੀਆਂ ਮਰਜ਼ੀ ਇਸਤਰੀਆਂ ਹੋਣ, ਪਰ ਦੂਸਰੇ ਘਰ ਜ਼ਰੂਰ ਦੇਖਦੇ। ਕਾਮ ਬੰਤ ਕਾਮੀ ਬਹੁ ਨਾਰੀ, ਪਰ ਗ੍ਰਹਿ ਜੋ ਨਾ ਚੁੱਕੇ। ਦਿਨ ਪਰਤ ਪਰਤ ਕਰੇ ਪਛਤਾਵੈ, ਸੋਗ ਲੋਗ ਮੈਂ ਸੁਖ। ਹਰ ਹਰ ਨਾਮ ਅਪਾਰ ਮੋਲਾ, ਅੰਮ੍ਰਿਤ ਏਕ ਨਿਧਾਨਾ। ਮਹਾਰਾਜ ਕਹਿੰਦੇ ਭਾਈ ਉਹ ਲੋਕ ਜਿਹੜੇ ਆ ਚਿੰਤਾ ਦੇ ਵਿੱਚ ਆ। ਵੱਡੇ ਵੱਡੇ ਜੋ ਦਿਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਫਿਰ ਫਿਰ ਮੈਂ ਬੇਨਤੀ ਕਰਦੇ ਹਾਂ, ਇਹ ਨਹੀਂ ਕਿ ਜਿਸ ਕੋਲ ਮਾਇਆ ਆ ਗਈ ਵੱਡਾ ਹੋ ਗਿਆ। ਮਹਾਰਾਜ ਕਹਿੰਦੇ ਵੱਡਾ ਉਹ ਹੈ ਸੋ ਵੱਡਾ ਜਿਨ ਰਾਮ ਲਿਵ ਲਾਈ। ਜਿਹਦਾ ਮੈਂ ਆਰੰਭ ਦੇ ਵਿੱਚ ਬੇਨਤੀ ਕੀਤੀ ਆ। ਹੁਣ ਇੱਕ ਅਮੀਰ ਆਦਮੀ ਹੈ, ਮਿਹਨਤ ਕੀਤੀ ਆ, ਇਮਾਨਦਾਰੀ ਨਾਲ ਪੈਸਾ ਕਮਾਇਆ ਤੇ ਉਹਦੇ ਵਿੱਚੋਂ ਦਸਵੰਧ ਕੱਢਦਾ ਹੈ, ਭਲੇ ਕਰਮ ਕਰਦਾ ਹੈ, ਚੰਗੇ ਕਰਮ ਕਰਦਾ। ਤੇ ਹੁਣ ਇੱਕ ਬੰਦਾ ਜਿਹਨੂੰ ਆਪਾਂ ਗਰੀਬ ਕਹਿ ਦਿੰਦੇ ਹਾਂ, ਦੋ ਤਿੰਨ ਸੌ ਰੁਪਈਆ ਦਿਹਾੜੀ ਕੀਤੀ, ਤਿੰਨ ਸੌ ਰੁਪਈਆ ਲਿਆਇਆ, ਦੋ ਸੌ ਰੁਪਏ ਦੀ ਸ਼ਰਾਬ ਪੀ ਗਿਆ, ਤੇ ਹੁਣ ਆਪਾਂ ਗਰੀਬ ਕਵਾਂਗੇ? ਤੇ ਉਹਦੇ ਨਾਲੋਂ ਤਾਂ ਫਿਰ ਉਹ ਚੰਗਾ ਨਾ, ਵੱਡਾ ਬੰਦਾ ਚੰਗਾ ਜਿਹਨੂੰ ਲੋਕੀ ਕਹਿੰਦੇ। ਮਹਾਰਾਜ ਕਹਿੰਦੇ ਉਹ ਜਿਹਨਾਂ ਨੂੰ ਹੰਕਾਰ ਹੋ ਗਿਆ, ਆਪਣੀ ਮਾਇਆ ਦਾ ਹੰਕਾਰ ਹੋ ਗਿਆ, ਤੇ ਉਹਨਾਂ ਨੂੰ ਵੱਡਾ ਕਿਹਾ। ਮਹਾਰਾਜ ਕਹਿੰਦੇ ਪਰ ਉਹਨਾਂ ਦੀ ਤ੍ਰਿਸ਼ਨਾ ਨਹੀਂ ਬੁੱਝੀ, ਉਹਨਾਂ ਨੂੰ ਤਾਂ ਚਿੰਤਾ ਲੱਗੀ ਹੈ ਕਿ ਮੇਰਾ ਪੈਸਾ ਖਤਮ ਨਾ ਹੋ ਜਾਏ। ਵੱਡੇ ਵੱਡੇ ਜੋ ਦਿਸਹਿ ਲੋਕ, ਤਿਨ ਕੋ ਵਿਆਪੈ ਚਿੰਤਾ ਰੋਗ। ਇੱਕ ਨਾ ਸੇਠ ਸੀ ਤੇ ਇੱਕ ਦਿਨ ਆਪਣੇ ਮਨੀਮ ਨੂੰ ਕਹਿਣ ਲੱਗਾ, ਕਹਿੰਦਾ ਮਨੀਮ ਜੀ ਹਿਸਾਬ ਕਿਤਾਬ ਲਾਓ ਵੀ ਆਪਣੇ ਕੋਲ ਕਿੰਨਾ ਪੈਸਾ ਹੈ। ਉਹ ਕਹਿਣ ਲੱਗਾ ਸੇਠ ਜੀ ਦੋ ਚਾਰ ਦਿਨ ਦਿਓ ਤੇ ਮੈਂ ਸਾਰਾ ਹਿਸਾਬ ਕਿਤਾਬ ਕਰਕੇ ਤੁਹਾਨੂੰ ਦੱਸਦਾ ਵੀ ਆਪਣੇ ਕੋਲ ਕਿੰਨੇ ਕੁ ਪੈਸੇ, ਕਿੰਨੀ ਕੁ ਆਪਣੇ ਕੋਲ ਜ਼ਮੀਨ ਜਾਇਦਾਦ ਹੈ। ਉਹਨੇ ਨਾ ਤਿੰਨ ਚਾਰ ਦਿਨ ਹਿਸਾਬ ਲਾਉਂਦਾ ਰਿਹਾ ਤੇ ਆ ਗਿਆ, ਕਹਿੰਦਾ ਸੇਠ ਜੀ ਹਿਸਾਬ ਲਾ ਲਿਆ, ਤੁਸੀਂ ਬੜੇ ਭਾਗਾਂ ਵਾਲੇ ਹੋ, ਤੁਹਾਡੇ ਕੋਲ ਇੰਨਾ ਪੈਸਾ ਹੈ, ਤੁਹਾਡੀਆਂ ਸੱਤ ਪੀੜ੍ਹੀਆਂ ਬੈਠ ਕੇ ਖਾ ਸਕਦੀਆਂ। ਇੰਨਾ ਸੁਣਿਆ ਤੇ ਸੇਠ ਰੋਣ ਲੱਗ ਗਿਆ। ਤੇ ਮਨੀਮ ਹੈਰਾਨ ਹੋਇਆ, ਕਹਿਣ ਲੱਗਾ ਸੇਠ ਜੀ ਰੋਂਦੇ ਕਾਹਤੇ, ਹੱਸਣਾ ਚਾਹੀਦਾ, ਖੁਸ਼ ਹੋਣਾ ਚਾਹੀਦਾ ਨਾ ਵੀ ਤੁਹਾਡੇ ਕੋਲ ਇੰਨਾ ਪੈਸਾ ਵੀ ਤੁਹਾਡੀਆਂ ਸੱਤ ਪੀੜ੍ਹੀਆਂ ਖਾ ਸਕਦੀਆਂ। ਉਹ ਕਹਿੰਦਾ ਰੋ ਇਸ ਕਰਕੇ ਨਾ ਵੀ ਅੱਠਵੀਂ ਪੀੜ੍ਹੀ ਕੀ ਖਾਏਗੀ। ਉਹ ਕਹਿੰਦਾ ਤੇਰੇ ਤੋਂ ਬਲਿਹਾਰ ਜਾਵਾਂ ਵੀ ਜਿਹੜੇ ਪੈਦਾ ਹੋਣਗੇ ਸੱਤ ਪੀੜ੍ਹੀਆਂ ਕੰਮ ਨਹੀਂ ਕਰਨਾ ਉਹਨਾਂ ਨੇ, ਉਹਨਾਂ ਨੂੰ ਵੀ ਤਾਂ ਕੰਮ ਕਰਨ ਦਿਓ ਨਾ, ਉਹ ਕੰਮ ਕਰਨਗੇ ਆਪੇ ਕਮਾ ਲੈਣਗੇ। ਇੰਨੀ ਚਿੰਤਾ। ਮਹਾਰਾਜ ਕਹਿੰਦੇ ਵੱਡੇ ਵੱਡੇ ਜੋ ਦੀਸਹਿ ਲੋਕ ਤਿਨ ਕੋ ਵਿਆਪੈ ਚਿੰਤਾ ਰੋਗ। ਕੋ ਨਾ ਵੱਡਾ ਮਾਇਆ ਵਡਿਆਈ, ਸੋ ਵੱਡਾ ਜਿਨ ਰਾਮ ਲਿਵ ਲਾਈ। ਮਹਾਰਾਜ ਕਹਿੰਦੇ ਉਹ ਵੱਡਾ ਜਿਹਨੇ ਪਰਮੇਸ਼ਰ ਨਾਲ ਸੁਰਤ ਜੋੜੀ ਹੈ। ਹੁਣੇ ਮੈਂ ਉਦਾਹਰਨ ਦਿੱਤੀ ਸੀ, ਸਰਬ ਸੋਹਣ ਕੀ ਲੰਕਾ ਹੋਤੀ, ਸੋਨੇ ਦੀ ਲੰਕਾ ਸੀ। ਇੱਕ ਹੋਰ ਜਗ੍ਹਾ ਪ੍ਰਮਾਣ ਦਿੱਤਾ, ਕਹਿੰਦੇ ਇੱਕ ਲੱਖ ਪੂਤ ਸਵਾ ਲੱਖ ਨਾਤੀ ਤਹਿ ਰਾਵਣ ਘਰ ਦੀਆ ਨਾ ਬਾਤੀ। ਇਹ ਨਹੀਂ ਕਿ ਰਾਮਚੰਦਰ ਜੀ ਉਹਦੇ ਦੀਆਂ ਦੀਵੇ ਬੱਤੀਆਂ ਚੁੱਕ ਕੇ ਲਿਆਏ ਸੀ, ਨਹੀਂ, ਉਹਦੀ ਅਣਖ ਖਤਮ ਕਰ ਦਿੱਤੀ, ਉਹਦੀ ਅਣਖ ਖਤਮ ਕਰ ਦਿੱਤੀ, ਜਿਹੜਾ ਉਹਦਾ ਹੰਕਾਰ ਸੀ ਉਹ ਖਤਮ ਕਰ ਦਿੱਤਾ। ਹੁਣ ਲੋਕ ਕਈ ਸਵਾਲ ਕਰਦੇ ਨੇ ਇੱਕ ਲੱਖ ਪੂਤ ਸਵਾ ਲੱਖ ਨਾਤੀ ਹੋ ਸਕਦਾ? ਨਹੀਂ, ਕਿਉਂਕਿ ਉਹਦੀ ਜਿਹੜੀ ਜਨਤਾ ਸੀ ਨਾ ਉਹ ਸਾਰੀ ਉਹਨੂੰ ਮੰਨਦੀ ਸੀ, ਸਾਰੀ ਉਹਨੂੰ ਪਿਤਾ ਜੀ ਕਹਿੰਦੇ। ਅੱਜ ਵੀ ਜਿੱਦਾਂ ਆਪਣੇ ਦੇਸ਼ ਦੇ ਵਿੱਚ ਦੋ ਬੰਦੇ ਆ, ਇੱਕ ਪੰਜਾਬ ਦੇ ਵਿੱਚ ਆ ਪਿਤਾ ਜੀ, ਇੱਕ ਬਾਪੂ ਜੀ, ਦੋਨੇ ਜੇਲ੍ਹ 'ਚ ਬੈਠੇ ਆ। ਮਤਲਬ ਲੋਕੀ ਕਹਿਣ ਲੱਗ ਜਾਂਦੇ ਆ ਕਿ ਪਿਤਾ ਜੀ ਹੋ ਗਏ, ਬਾਪੂ ਜੀ ਹੋ ਗਏ, ਪਰ ਉਹਨੂੰ ਇੱਦਾਂ ਲੋਕੀ ਮੰਨਦੇ ਸੀ। ਤੇ ਉਹ ਇੱਕ ਲੱਖ ਪੂਤ ਸਵਾ ਲੱਖ ਨਾਤੀ ਤਹਿ ਰਾਵਣ ਘਰ ਦੀਆ ਨਾ ਬਾਤੀ। ਤੇ ਆਪਣੇ ਕੋਲ ਕੀ ਹੈ, ਇੱਕ ਇੱਕ ਦੋ ਦੋ ਬੱਚੇ ਆ, ਤੇ ਕਾਹਦਾ ਹੰਕਾਰ? ਤੇ ਕਹਿੰਦੇ ਕੌਣ ਵੱਡਾ ਮਾਇਆ ਵਡਿਆਈ ਸੋ ਵੱਡਾ ਜਿਨ ਰਾਮ ਲਿਵ ਲਾਈ ਰਹਾਉ। ਭੂਮੀਆਂ ਭੂਮ ਉੱਪਰ ਨਿਤ ਲੂਜੈ। ਭੂਮੀਆਂ ਕਹਿੰਦੇ ਜ਼ਮੀਨ ਜਾਇਦਾਦ ਦਾ ਮਾਲਕ, ਪਿੰਡਾਂ ਦੇ ਪਿੰਡ ਉਹਦੀ ਜ਼ਮੀਨ ਜਾਇਦਾਦ, ਪਰ ਉਹਦੇ ਉੱਪਰ ਹੀ ਲੜਦਾ ਝਗੜਦਾ ਫਿਰਦਾ ਲੋਕਾਂ ਦੇ ਨਾਲ। ਭੂਮੀਆਂ ਭੂਮ ਉੱਪਰ ਨਿਤ ਲੂਜੈ।
ਛੋੜ ਚਲੈ ਤ੍ਰਿਸ਼ਨਾ ਨਹੀਂ ਬੂਝੈ। ਉਹ ਛੱਡ ਕੇ ਚਲੇ ਜਾਂਦਾ ਪਰ ਉਹਦੀ ਤ੍ਰਿਸ਼ਨਾ ਨਹੀਂ ਬੁੱਝਦੀ। ਤੇ ਜਿਨ੍ਹਾਂ ਨੇ ਜੀਵਨ ਦੇ ਵਿੱਚ ਕੁਝ ਕੀਤਾ, ਜਿਨ੍ਹਾਂ ਨੇ ਕੁਝ ਕਮਾਇਆ, ਉਹਨਾਂ ਨੇ ਆਪਣੇ ਗੁਰੂ ਨੂੰ ਅੱਗੇ ਰੱਖਿਆ। ਜੋ ਗੁਰੂ ਕਹੈ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਆ ਜਿਹੜੇ ਦਿਨ ਚੱਲਦੇ ਪਏ ਆਪਾਂ ਨਾਲ ਨਾਲ ਵਿਚਾਰ ਵੀ ਕਰ ਰਹੇ ਹਾਂ, ਇਹ ਸ਼ਹੀਦੀ ਦਿਹਾੜੇ ਚੱਲ ਰਹੇ ਆ ਇੱਕ ਜੂਨ ਤੋਂ ਛੇ ਜੂਨ ਤੱਕ। ਜਿਹੜਾ ਤੀਜਾ ਘੱਲੂਘਾਰਾ ਸਿੱਖ ਕੌਮ ਦੇ ਨਾਲ ਵਰਤਿਆ। ਘੱਲੂਘਾਰੇ ਦਾ ਮਤਲਬ ਹੁੰਦਾ ਕਤਲੇਆਮ, ਸਰਬਨਾਸ਼। ਮੈਂ ਅੱਜ ਇੰਟਰਵਿਊ ਸੁਣ ਰਿਹਾ ਸੀ, ਪੁਰਾਣੀ ਇੰਟਰਵਿਊ ਸੀ, ਜਨਰਲ ਸੁਬੇਗ ਸਿੰਘ ਜੀ, ਜਿਨ੍ਹਾਂ ਨੇ ਹਿੰਦੁਸਤਾਨ ਦੀਆਂ ਲੜਾਈਆਂ ਦੇ ਵਿੱਚ ਹਿੱਸਾ ਲਿਆ। ਬੰਗਲਾਦੇਸ਼ ਦੀ ਲੜਾਈ ਵਿੱਚ ਅੱਸੀ ਹਜ਼ਾਰ ਬੰਗਲਾਦੇਸ਼ੀਆਂ ਦੇ ਹੱਥ ਖੜੇ ਕਰਾਏ ਸੀ। ਪਰ ਇਹ ਲੋਕ ਜਿਹੜੇ ਆ ਨਾ, ਘੱਟ ਗਿਣਤੀਆਂ ਦੇ ਲੋਕਾਂ ਨੂੰ ਦੇਖ ਕੇ ਰਾਜੀ ਨਹੀਂ ਆ। ਛੋਟੀਆਂ-ਛੋਟੀਆਂ ਗੱਲਾਂ ਕਰਕੇ ਜਿੱਦਣ ਉਹਨਾਂ ਨੇ ਰਿਟਾਇਰ ਹੋਣਾ ਸੀ, ਇੱਕ ਦਿਨ ਪਹਿਲਾਂ ਉਹਨਾਂ ਨੂੰ ਨੌਕਰੀ ਤੋਂ ਸਸਪੈਂਡ ਕਰ ਦਿੱਤਾ। ਤੇ ਜਨਰਲ ਸੁਬੇਗ ਸਿੰਘ ਦੇ ਮਨ ਦੇ ਵਿੱਚ ਵੀ ਸੀ, ਪਰ ਜਿੱਦਣ ਸਿੱਖੀ ਨਾਲ ਪਿਆਰ ਹੁੰਦਾ ਨਾ, ਤੇ ਪਿਆਰ ਵੀ ਸੀ ਤੇ ਹਾਲਾਤ ਇਦਾਂ ਦੇ ਬਣ ਗਏ, ਸੰਤ ਬਾਬਾ ਜਰਨੈਲ ਸਿੰਘ ਜੀ ਦੇ ਕੋਲ ਚਲੇ ਗਏ। ਤੇ ਮੈਂ ਉਹ ਇੰਟਰਵਿਊ ਸੁਣ ਰਿਹਾ ਸੀ ਉਹਨਾਂ ਦੇ ਪੁੱਤਰ ਦੀ। ਉਹਨੇ ਆਖਿਆ ਕਿ ਸਾਨੂੰ ਪਤਾ ਲੱਗਾ ਕਿ ਜਨਰਲ ਸੁਬੇਗ ਸਿੰਘ ਸ਼ਹੀਦ ਹੋ ਗਿਆ। ਮੈਂ ਪੰਜਾਬ ਦੇ ਗਵਰਨਰ ਨੂੰ ਕਹਿੰਦੇ ਫੋਨ ਲਾਇਆ ਤੇ ਉਹਨੂੰ ਆਖਿਆ ਕਿ ਸਾਨੂੰ ਆਪਣੇ ਪਿਤਾ ਦੀ ਲਾਸ਼ ਦੇ ਦਿਓ। ਉਹਨੇ ਜਵਾਬ ਦਿੱਤਾ, ਕਹਿੰਦਾ ਇੱਕ ਲਾਸ਼ ਦੇਵਾਂਗੇ, ਹਜ਼ਾਰਾਂ ਲਾਸ਼ਾਂ ਲੋਕੀ ਮੰਗਣਗੇ। ਕਹਿੰਦਾ ਮੈਂ ਉਹਨੂੰ ਪੁੱਛਿਆ ਵੀ ਹਜ਼ਾਰਾਂ ਮਾਰ ਦਿੱਤੇ ਤੁਸੀਂ, ਤੇ ਉਹਨੇ ਫੋਨ ਰੱਖ ਦਿੱਤਾ। ਕਿਉਂਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਸੀ। ਕੱਲ੍ਹ ਦਾ ਜਿਹੜਾ ਦਿਨ ਹੈ ਨਾ ਤਿੰਨ ਜੂਨ, ਉਸ ਦਿਨ ਸ਼ਹੀਦੀ ਦਿਹਾੜਾ ਸੀ ਗੁਰੂ ਅਰਜਨ ਸਾਹਿਬ ਜੀ ਦਾ। ਪੂਰੀ ਗਿਣੀ ਮਿਥੀ ਸਾਜ਼ਿਸ਼ ਦੇ ਅਧੀਨ ਜਿਹੜਾ ਸੀ ਸੰਗਤ ਦੇ ਉੱਪਰ, ਔਰ ਹਜ਼ਾਰਾਂ ਦੀ ਗਿਣਤੀ ਵਿੱਚ ਬੇਗੁਨਾਹ ਜਿਹੜੀ ਸੰਗਤ ਜਿਹੜੀ ਸੀ ਉਹਨੂੰ ਸ਼ਹੀਦ, ਉਹਨੂੰ ਕਹਿੰਦੇ ਘੱਲੂਘਾਰਾ, ਉਹਨੂੰ ਕਹਿੰਦੇ ਸਰਬਨਾਸ਼ ਕਰਨਾ, ਕਤਲੇਆਮ ਕਰਨਾ। ਅੰਮ੍ਰਿਤਸਰ ਨੂੰ ਪੰਜਾਬ ਨਾਲੋਂ ਤੋੜ ਦਿੱਤਾ, ਪੰਜਾਬ ਨੂੰ ਪੂਰੇ ਦੇਸ਼ ਨਾਲੋਂ ਤੋੜ ਦਿੱਤਾ ਗਿਆ। ਤੇ ਉਹ ਪਰ ਉਹਨਾਂ ਨੇ ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ, ਜਿਨ੍ਹਾਂ ਨੂੰ ਆਪਾਂ ਰੋਜ਼ ਅਰਦਾਸ ਵਿੱਚ ਜਰਦੇ ਹਾਂ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖ ਹਰੇਕ ਚੀਜ਼ ਬਰਦਾਸ਼ਤ ਕਰਦਾ। ਹੁਣ ਸਿੱਖ ਭਾਵੇਂ ਨਾ ਗਰੀਬ ਹੋਵੇ, ਕਿਤੇ ਤੁਸੀਂ ਸੁਣਿਆ ਕਿਸੇ ਪਿੰਡ ਹੋਣਗੇ ਭਾਵੇਂ ਦਸ ਘਰ ਵੀ ਆ, ਪੰਦਰਾਂ ਵੀ ਆ, ਪਰ ਪਹਿਲਾਂ ਬਣਾਉਣਗੇ ਤਾਂ ਆਪਣਾ ਗੁਰੂ ਦਾ ਘਰ ਬਣਾਉਣਗੇ, ਗੁਰਦੁਆਰਾ ਬਣਾਉਣਗੇ। ਇੰਨਾ ਉਹਨਾਂ ਦਾ ਲਗਾਓ ਹੈ। ਮੈਂ ਸਵੇਰੇ ਬੇਨਤੀ ਕੀਤੀ ਸੀ, ਇੱਕ ਤਰੀਕ ਨੂੰ ਹਿੰਦੁਸਤਾਨ ਦੀ ਫੌਜ ਵੱਲੋਂ ਹੀ ਹਮਲਾ ਕੀਤਾ ਗਿਆ। ਸਾਢੇ ਬਾਰਾਂ ਤੋਂ ਲੈ ਕੇ ਰਾਤ ਦੇ ਅੱਠ ਵਜੇ ਤੱਕ ਗੋਲੀਆਂ ਚਲਾਈ, ਅੰਦਰੋਂ ਇੱਕ ਵੀ ਗੋਲੀ ਨਹੀਂ ਚੱਲੀ ਸੀ ਤੇ ਇੰਨਾ ਨੁਕਸਾਨ ਕੀਤਾ ਗਿਆ। ਘੱਟੋ ਘੱਟ ਗਿਆਰਾਂ ਗੁਰੂ ਕੀਆਂ ਸੰਗਤਾਂ ਦੇ ਵਿੱਚੋਂ ਤੇ ਖਾੜਕੂ ਸਿੰਘ ਸ਼ਹੀਦ ਹੋਏ ਸਨ। ਤੇ ਹੁਣ ਜਿਸ ਵੇਲੇ ਫੌਜ ਹੈਰਾਨ ਹੋ ਗਈ, ਦੂਸਰਾ ਦਿਨ ਹੋਇਆ ਤੇ ਪ੍ਰਕਾਸ਼ ਫਿਰ ਹੋਇਆ ਦਰਬਾਰ ਸਾਹਿਬ, ਉਹਦੇ ਪਾਲਕੀ ਆਈ।
ਤੇ ਸੰਗਤਾਂ ਜਿਹੜੀਆਂ ਹਨ ਹੋਰ ਗਿਣਤੀ ਦੇ ਵਿੱਚ ਅੰਮ੍ਰਿਤਸਰ ਸਾਹਿਬ ਪਹੁੰਚੀਆਂ। ਰੋਸ ਵੀ ਹੈ ਤੇ ਸ਼ਰਧਾ ਵੀ ਹੈ, ਆਪਣੇ ਗੁਰੂ ਨਾਲ ਪਿਆਰ ਵੀ ਹੈ। ਔਰ ਪਰਕਰਮਾ ਧੋਤੀ ਦਰਬਾਰ ਸਾਹਿਬ ਦੇ ਉੱਪਰ ਬੱਤੀ ਗੋਲੀਆਂ ਲੱਗੀਆਂ ਉਸ ਵੇਲੇ, ਇੱਕ ਪਹਿਲੀ ਤਰੀਕ ਨੂੰ, ਇੱਕ ਜੂਨ ਨੂੰ। ਤੇ ਉਹ ਸਮਾਂ ਜਿਹੜਾ ਸੀ ਸਾਧ ਸੰਗਤ ਜੀ, ਉਹ ਬਹੁਤ ਕੁਛ ਕੀਤਾ ਗਿਆ। ਕਾਰਨ ਕੀ ਸੀ? ਇੱਕ ਕੱਲ੍ਹ ਮੈਨੂੰ ਸਵਾਲ ਕੀਤਾ ਸੀ ਕਿਸੇ ਨੇ ਕਿ ਇਹਦਾ ਨਾਮ ਰੱਖਿਆ ਸੀ blue star operation. Blue star ਦਾ ਮਤਲਬ ਕੀ ਹੁੰਦਾ? ਬਲੂ ਸਟਾਰ ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਸਾਕਾ ਨੀਲਾ ਤਾਰਾ। ਕਿਉਂਕਿ ਉਸ ਸਮੇਂ ਦੇ ਵਿੱਚ ਵੀ ਅੱਜ ਵੀ ਬਹੁਤਾਤ ਗਿਣਤੀ ਦੇ ਵਿੱਚ ਗੁਰੂ ਕੇ ਸਿੱਖ ਜਿਹੜੇ ਆ ਉਹ ਨੀਲੀਆਂ ਪੱਗਾਂ ਬੰਨ੍ਹਦੇ ਸੀ। ਉਸ ਨੀਲੀਆਂ ਪੱਗਾਂ ਨੂੰ ਖਤਮ ਕਰਨ ਵਾਸਤੇ ਇਹ ਜਿਹੜਾ ਸਾਕਾ ਨੀਲਾ ਤਾਰਾ ਰੱਖਿਆ, ਨਾਮ ਇਹਦਾ ਰੱਖਿਆ। ਔਰ ਜੇ ਆਪਾਂ ਮੰਨ ਲਈਏ, ਚਲੋ ਸੰਤ ਬਾਬਾ ਜਰਨੈਲ ਸਿੰਘ ਕਰਕੇ ਹਮਲਾ ਹੋ ਗਿਆ ਵੀ ਉਹ ਅਕਾਲ ਤਖਤ ਦੇ ਸਾਹਮਣੇ ਸੈਂਤੀ ਗੁਰਦੁਆਰਿਆਂ ਦੇ ਵਿੱਚ ਹਮਲਾ ਹੋਇਆ ਇੱਕ ਦਿਨ ਦੇ ਵਿੱਚ, ਪੰਜਾਬ ਦੇ ਸੈਂਤੀ ਗੁਰਦੁਆਰੇ, ਔਰ ਬੇਗੁਨਾਹ ਲੋਕਾਂ ਨੂੰ ਕਤਲ ਕੀਤਾ ਗਿਆ, ਮਾਰਿਆ ਗਿਆ। ਤੇ ਇਸੇ ਕਰਕੇ ਇਹਦਾ ਨਾਮ ਘੱਲੂਘਾਰਾ ਸਾਡੀ ਕੌਮ ਨੇ ਦਿੱਤਾ। ਤੇ ਮਹਾਰਾਜ ਕਹਿੰਦੇ ਭਾਈ ਉਹ ਵੀ ਸੰਸਾਰ ਦੇ ਵਿੱਚ ਲੋਕ ਹੈ, ਉਹ ਵੀ ਸੰਸਾਰ ਦੇ ਵਿੱਚ ਲੋਕ ਹੈ, ਕਈ ਬਿਮਾਰੀ ਨਾਲ ਮਰ ਜਾਂਦੇ ਆ, ਕੋਈ ਐਕਸੀਡੈਂਟ ਨਾਲ ਮਰ ਜਾਂਦਾ, ਕੋਈ ਕਿੱਦਾਂ ਮਰਦਾ, ਪਰ ਜਿਹੜਾ ਕੌਮ ਦੇ ਖਾਤਰ ਮਰਦਾ। ਮੈਂ ਤਾਂ ਹਮੇਸ਼ਾ ਬੇਨਤੀ ਕਰਦਾ ਘੱਟੋ ਘੱਟ ਚੌਵੀ ਘੰਟਿਆਂ ਦੇ ਵਿੱਚ ਪੰਦਰਾਂ ਵੀਹ ਮਿੰਟ ਸੋਚੀਏ, ਮੈਂ ਆਪਣੀ ਕੌਮ ਦੇ ਵਾਸਤੇ ਕੀ ਕਰ ਸਕਦਾ, ਮੈਂ ਆਪਣੇ ਸਮਾਜ ਦੇ ਵਾਸਤੇ ਕੀ ਕਰਦਾ। ਅੱਜ ਕੀ ਹੋ ਰਿਹਾ, ਅਸੀਂ ਦਿਖਾਵੇ ਦੇ ਵਿੱਚ ਜ਼ਿਆਦਾ ਦਿਖਾਵਾ, ਦਿਖਾਵੇ ਦੇ ਜਿਹੜੇ ਲੰਗਰ ਛਬੀਲਾਂ ਲਾਉਣੀਆਂ, ਦਿਖਾਵੇ ਦੇ ਕਰੋੜਾਂ ਅਰਬਾਂ ਰੁਪਈਆ ਸਾਡਾ ਜਿਹੜਾ ਦਿਖਾਵੇ ਦੇ ਵਿੱਚ ਹੀ ਜਾ ਰਿਹਾ। ਤੇ ਅੱਜ ਬਹੁਤ ਜ਼ਰੂਰਤ ਹੈ ਕਿ ਜੋ ਸਾਡੇ ਬੱਚੇ ਹਨ ਜਾਂ ਸਾਡੀ ਕੌਮ ਦੇ ਜਿਹੜੇ ਹਨ, ਉਹਨਾਂ ਨੂੰ ਸੰਭਾਲਣ ਦੀ ਜ਼ਰੂਰਤ ਹੈ। ਤੇ ਬਹੁਤ ਹੈ ਕੌਮ, ਬੜੀ ਗੁਰੂ ਮਹਾਰਾਜ ਦੀ ਕਿਰਪਾ ਹੈ। ਸਾਧ ਸੰਗਤ ਜੀ, ਚਾਹੇ ਤੁਸੀਂ ਸਿਕਲੀਗਰ ਦੇਖ ਲਓ, ਦੱਖਣੀ ਸਿੱਖ ਦੇਖ ਲਓ, ਕਿੰਨੀ ਗੁਰੂ ਮਹਾਰਾਜ ਦੀ ਕਿਰਪਾ ਹੈ ਔਰ ਚੜ੍ਹਦੀ ਕਲਾ ਦੇ ਵਿੱਚ ਉਹ ਆਪਣਾ ਜੀਵਨ ਬਤੀਤ ਕਰਦੇ। ਐਸਾ ਨਹੀਂ ਸੀ ਅੱਜ ਕੌਮ ਉਸ ਸਮੇਂ ਵਿੱਚ ਵੀ ਸਿੱਖ ਕੌਮ ਨੂੰ ਲੋਕੀ ਬਹੁਤ ਅੱਛੀ ਨਜ਼ਰ ਦੇ ਨਾਲ ਦੇਖਦੇ ਸੀ, ਅੱਜ ਵੀ ਦੇਖਦੇ ਆ। ਇਹ ਨਹੀਂ ਕਿ ਕੁਛ ਹੋਇਆ, ਅੱਜ ਤਾਂ ਇਹ ਸਿਰਫ ਬਦਨਾਮ ਕੀਤਾ ਜਾਂਦਾ। ਨਿਜ਼ਾਮ ਹੈਦਰਾਬਾਦ ਜਿਹੜਾ ਸੀ, ਉਹਨੇ ਮਹਾਰਾਜਾ ਰਣਜੀਤ ਸਿੰਘ ਨੂੰ ਚੰਦੋਆ ਸਾਹਿਬ ਭੇਟ ਕੀਤਾ ਸੀ ਤੇ ਜਿਹਦੇ ਵਿੱਚ ਹੀਰੇ ਦੀਆਂ ਤਾਰਾਂ ਸੀ, ਹੀਰੇ ਲੱਗੇ ਹੋਏ ਸਨ, ਇੰਨਾ ਕੀਮਤੀ ਚੰਦੋਆ ਭੇਟ ਕੀਤਾ, ਚਾਨਣੀ ਭੇਟ ਕੀਤੀ। ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਦੇਖਿਆ, ਕਹਿੰਦਾ ਉਤਾਰ ਦਿਓ, ਇਹ ਗੁਰੂ ਰਾਮਦਾਸ ਜੀ ਦੇ ਘਰ ਲੱਗੇਗਾ। ਉਹ ਕਾਰਨ ਕੀ ਸੀ? ਕਾਰਨ ਇਹ ਸੀ ਕਿ ਉਹ ਸਿਰਫ ਬਾਰਾਂ ਪਰਸੈਂਟ ਮੁਸਲਮਾਨ ਸਨ ਜਿਹੜੇ ਆਪਣੇ ਅਠਾਨਵੇਂ ਪਰਸੈਂਟ ਆਪਣੇ ਅਠਾਸੀ ਪਰਸੈਂਟ ਹਿੰਦੂਆਂ ਦੇ ਉੱਪਰ ਰਾਜ ਕਰਦੇ ਸੀ ਦੱਖਣ ਦੇ ਇਲਾਕੇ ਵਿੱਚ। ਤੇ ਹੁਣ ਹਿੰਦੂ ਬਾਗੀ ਹੋ ਗਏ।
ਤੇ ਉਹਨੇ ਫਿਰ ਫੌਜ ਇੰਨੀ ਨਹੀਂ ਸੀ ਉਹਦੇ ਕੋਲ, ਉਹਨੇ ਫਿਰ ਮਹਾਰਾਜਾ ਰਣਜੀਤ ਸਿੰਘ ਨੂੰ ਆਖਿਆ ਕਿ ਆਪਣੀ ਖਾਲਸਾ ਫੌਜ ਭੇਜੋ। ਮਹਾਰਾਜਾ ਰਣਜੀਤ ਸਿੰਘ ਨੇ ਪੰਜ ਹਜ਼ਾਰ ਖਾਲਸਾ ਫੌਜ ਭੇਜੀ। ਤੇ ਜਦੋਂ ਹਿੰਦੂਆਂ ਨੂੰ ਪਤਾ ਲੱਗਾ ਵੀ ਖਾਲਸਾ ਫੌਜ ਆ ਰਹੀ, ਉਹ ਤਾਂ ਸਰੈਂਡਰ ਹੋ ਗਏ, ਉਹ ਹੱਥ ਖੜ੍ਹੇ ਕਰਤੇ ਵੀ ਅਸੀਂ ਕੁਛ ਨਹੀਂ ਕਰਦੇ। ਪਰ ਉਹ ਨਿਜ਼ਾਮ ਹੈਦਰਾਬਾਦ ਜਿਹੜਾ ਸੀ, ਬਾਦਸ਼ਾਹ ਸੀ, ਤੇ ਉਹਨੇ ਫੌਜ ਨੂੰ ਵਾਪਸ ਨਹੀਂ ਭੇਜਿਆ, ਉਹ ਕਹਿੰਦਾ ਆਣ ਦਿਓ ਫੌਜ ਨੂੰ। ਮਹਾਰਾਜਾ ਰਣਜੀਤ ਸਿੰਘ ਨੇ ਆਖਿਆ ਸੀ ਵੀ ਤੁਸੀਂ ਜਾਣਾ, ਜਦੋਂ ਤੁਸੀਂ ਉਹ ਲੜਾਈ ਪੰਗਾ ਉਹਨਾਂ ਦਾ ਖਤਮ ਹੋ ਜਾਏ, ਉਸ ਤੋਂ ਬਾਅਦ ਤੁਸੀਂ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਸਥਾਨ ਹਨ ਨਾਂਦੇੜ ਦੀ ਧਰਤੀ ਤੇ, ਉਹਨਾਂ ਦੀ ਸੰਭਾਲ ਕਰਨੀ। ਤੇ ਉਹਨਾਂ ਨੇ ਆਖਿਆ ਵੀ ਅਸੀਂ ਤਾਂ ਹੁਣ ਉੱਧਰ ਜਾ ਰਹੇ, ਸੇਵਾ ਕਰਨੀ ਹੈ। ਉਹਨੇ ਤਨਖਾਹਾਂ ਆਪਣੇ ਸੈਨਿਕਾਂ ਨਾਲੋਂ ਵੱਧ ਤਨਖਾਹਾਂ ਖਾਲਸਾ ਫੌਜ ਨੂੰ ਦਿੱਤੀਆਂ ਨਿਜ਼ਾਮ ਹੈਦਰਾਬਾਦ। ਉਹੀ ਸਿੱਖ ਹਨ, ਥੋੜ੍ਹੇ ਬਹੁਤੇ ਵਾਪਸ ਚਲੇ ਗਏ ਸੀ, ਹਜ਼ਾਰ ਦੋ ਹਜ਼ਾਰ ਬੰਦਾ, ਬਾਕੀ ਉੱਥੇ ਰਹੇ, ਵਿਆਹ ਹੋ ਗਏ ਉਹਨਾਂ ਦੇ, ਉੱਧਰਲੇ ਲੋਕ ਸਨ। ਤੇ ਅੱਜ ਬਹੁਤ ਹਜ਼ਾਰਾਂ ਦੀ ਗਿਣਤੀ ਵਿੱਚ ਉਹ ਦੱਖਣੀ ਸਿੰਘ ਹਨ। ਤੇ ਉਹ ਗੁਰੂ ਮਹਾਰਾਜ ਦੀ ਬੜੀ ਕਿਰਪਾ ਸੀ, ਬੜੀ ਰਹਿਮਤ ਸੀ। ਤੇ ਅੱਜ ਵੀ ਆਪਾਂ ਉਹ ਸਮੇਂ, ਅੱਜ ਵੀ ਥੋੜ੍ਹੇ ਸਮੇਂ ਪਹਿਲਾਂ ਵੀ ਉਸ ਸ਼ਹਿਰ ਨੂੰ ਆਪਾਂ ਨੰਦੇੜ ਕਹਿੰਦੇ ਸੀ, ਪਰ ਹਜ਼ੂਰ ਸਾਹਿਬ ਉਹਦਾ ਨਾਮ ਕਿਉਂ ਪੈ ਗਿਆ? ਉਹ ਇਸ ਕਰਕੇ ਪੈ ਗਿਆ, ਦਸ਼ਮੇਸ਼ ਪਾਤਸ਼ਾਹ ਜਦੋਂ ਜੋਤੀ ਜੋਤ ਸਮਾਉਣ ਲੱਗੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦਿੱਤੀ, ਸੰਗਤਾਂ ਦੇ ਵਿੱਚ ਬਹੁਤ ਉਹਨਾਂ ਦਾ ਸੰਗਤਾਂ ਦਾ ਜਿਹੜਾ ਪਿਆਰ ਸੀ ਗੁਰੂ ਮਹਾਰਾਜ ਦੇ ਨਾਲ, ਤੇ ਗੁਰੂ ਮਹਾਰਾਜ ਤੁਹਾਡੇ ਤੋਂ ਬਿਨਾਂ ਅਸੀਂ ਕਿੱਦਾਂ ਰਹਿ ਸਕਦੇ ਹਾਂ? ਸਤਿਗੁਰੂ ਮਹਾਰਾਜ ਕਹਿਣ ਲੱਗੇ ਮੈਂ ਇੱਥੇ ਰਵਾਂਗਾ, ਤੁਹਾਡੇ ਹਜ਼ੂਰ ਰਵਾਂਗਾ। ਉਹ ਤੇ ਇਸ ਕਰਕੇ ਉਸ ਧਰਤੀ ਦਾ ਨਾਮ ਹੈ ਹਜ਼ੂਰ ਸਾਹਿਬ। ਤੇ ਕਹਿਣ ਦੇ ਭਾਵ ਹੈ ਕਿ ਗੁਰੂ ਮਹਾਰਾਜ ਦੀ ਕਿਰਪਾ ਹੈ, ਇਸ ਕੌਮ ਨੂੰ ਜਿੰਨੀ ਮਾਰ ਪਈ ਹੈ ਓਨੀ ਨਿਖਰੀ ਹੈ। ਪਰ ਗੁਰੂ ਮਹਾਰਾਜ ਕਿਰਪਾ ਕਰਨ, ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਹਾਂ। ਹਾਂ, ਕਿਸੇ ਤੇ ਕਦੇ ਹਮਲਾ ਨਹੀਂ ਕੀਤਾ, ਕੋਈ ਚੜ੍ਹ ਕੇ ਨਹੀਂ ਗਿਆ, ਕਦੇ ਇਤਿਹਾਸ ਪੜ੍ਹ ਕੇ ਦੇਖ ਲਓ। ਹਾਂ, ਜੇ ਕੋਈ ਆਉਂਦਾ ਹੈ ਤੇ ਉਹਨੂੰ ਫਿਰ ਜਵਾਬ ਸਿੱਖ ਕੌਮ ਦੇ ਸਕਦੀ ਹੈ। ਅੱਜ ਲੋੜ ਹੈ ਸਾਨੂੰ ਵਿਚਾਰ ਆਪਣੀ ਬਦਲਣ ਦੀ ਲੋੜ ਹੈ ਕਿ ਅੱਜ ਅਸੀਂ ਆਲੀਸ਼ਾਨ ਗੁਰਦੁਆਰੇ ਗੁਰਦੁਆਰੇ ਬਣ ਗਏ, ਪੱਥਰ ਲਾ ਦਿਓ, ਅੰਦਰ ਬੈਠਣ ਵਾਲਾ ਕੋਈ ਹੈ ਹੀ ਨਹੀਂ। ਤੇ ਅੱਜ ਲੋੜ ਹੈ ਕਿ ਅਸੀਂ ਆਪਣੇ ਜਿਹੜੇ ਗਰੀਬ ਆਪਣੇ ਭਰਾ ਹਨ ਉਹਨਾਂ ਦੀ ਮਦਦ ਕਰ ਸਕੀਏ, ਉਹਨਾਂ ਬੱਚਿਆਂ ਦੀ। ਕਿਸੇ ਗੁਰਦੁਆਰੇ ਕੋਲ ਐਸਾ ਪ੍ਰੋਗਰਾਮ ਨਹੀਂ ਹੈ, ਕੋਈ ਪ੍ਰੋਗਰਾਮ ਨਹੀਂ ਹੈ, ਸਿਰਫ ਵੱਡੇ ਵੱਡੇ ਸਮਾਗਮ, ਵੱਡੇ ਵੱਡੇ ਰਾਗੀ ਜਥੇ, ਵੱਡੇ ਵੱਡੇ ਲੰਗਰ, ਇੱਕ ਦੂਸਰੇ ਦਾ ਕੰਪੀਟੀਸ਼ਨ। ਬੜੀ ਕਿਰਪਾ ਆਪ ਜੀਆਂ ਦੇ ਉੱਪਰ ਜੋ ਗੁਰਮਤਿ ਦੇ ਨਾਲ ਜੁੜੇ ਹੋ। ਇਹ ਤਾਂ ਆਮ ਇਸੇ ਤਰ੍ਹਾਂ ਇਹ ਕੰਮ ਹੋ ਰਿਹਾ। ਸਰੋਪਿਆਂ ਦੇ ਵਿੱਚ ਇਹ ਕਰੋੜਾਂ ਰੁਪਈਆ ਸਿੱਖ ਕੌਮ ਦਾ ਜਿਹੜਾ ਇੱਕ ਦੂਸਰੇ ਨੂੰ ਸਰੋਪੇ ਪਾਈ ਜਾਂਦੇ, ਕੋਈ ਲਾਈ ਜਾਂਦਾ, ਕੋਈ ਪਾਈ ਜਾਂਦਾ। ਤੇ ਸਾਨੂੰ ਲੋੜ ਹੈ ਕਿ ਅਸੀਂ ਅੱਜ ਐਜੂਕੇਸ਼ਨ ਔਰ ਮੈਡੀਸਨ ਜਿਹੜਾ ਹੈ ਉਹਦੇ ਉੱਪਰ ਧਿਆਨ ਦਈਏ। ਤੇ ਬਹੁਤ ਗੁਰੂ ਮਹਾਰਾਜ ਕਹਿੰਦੇ ਜਦੋਂ ਰੱਬ ਨਾਲ ਜੁੜ ਜਾਓਗੇ ਨਾ, ਤੇ ਇਸ ਕਰਕੇ ਸਿੱਖ ਵੱਡਾ ਹੈ ਕਿਉਂਕਿ ਸਤਿਗੁਰ ਨਾਲ ਜੁੜਿਆ। ਕਹਿੰਦੇ ਸੋ ਵੱਡਾ ਜਿਨ ਰਾਮ ਲਿਵ ਲਾਈ। ਤੇ ਜਿਹੜੇ ਉਹ ਪ੍ਰਮਾਤਮਾ ਕਿਰਪਾ ਕਰਦਾ, ਜਿੱਦਾਂ ਮੈਂ ਬੇਨਤੀ ਕੀਤੀ ਨਾ, ਇੱਥੇ ਅਮੀਰ ਗਰੀਬ ਦੀ ਗੱਲ ਨਹੀਂ ਹੈ। ਹੁਣ ਅਮੀਰ ਬੰਦਾ ਹੈ, ਮ- ਮਿਹਨਤ ਕਰਕੇ ਉਹਨੇ ਪੈਸਾ ਕਮਾਇਆ, ਉਹਦੇ ਵਿੱਚੋਂ ਉਹ ਮਦਦ ਕਰਦਾ ਹੈ, ਹਜ਼ਾਰਾਂ ਰੁਪਈਆ ਮਦਦ ਕਰਦਾ, ਪਰ ਇੱਕ ਗਰੀਬ ਹੈ, ਹੁਣ ਦੋ ਤਿੰਨ ਸੌ ਰੁਪਈਆ ਦਿਹਾੜੀ, ਦੋ ਸੌ ਦੋ ਸੌ ਰੁਪਏ ਦੀ ਸ਼ਰਾਬ ਪੀ ਗਿਆ, ਤੇ ਹੁਣ ਗਰੀਬ ਕਿਹਨੂੰ ਕਹਾਂਗੇ? ਤੇ ਪਰ ਉਹ ਚੰਗਾ ਹੋ ਗਿਆ ਨਾ, ਫਿਰ ਅਮੀਰ ਚੰਗਾ। ਇੱਥੇ ਕੋਈ ਅਮੀਰ ਗਰੀਬ ਦੀ ਗੱਲ ਨਹੀਂ, ਇੱਥੇ ਤਾਂ ਗੁਰੂ ਮਹਾਰਾਜ ਕਹਿੰਦੇ ਉਹ ਵੱਡਾ ਹੈ ਜਿਹੜਾ ਸਤਿਗੁਰੂ ਪਰਮੇਸ਼ਰ ਦੇ ਨਾਲ ਜੁੜ ਗਿਆ, ਉਹਨੂੰ ਇੰਨਾ ਵੱਡਾ ਪਰਮੇਸ਼ਰ ਬਣਾ ਦਿੰਦਾ। ਤੇ ਬਹੁਤ ਗੁਰੂ ਮਹਾਰਾਜ ਦੀ ਕਿਰਪਾ ਹੁੰਦੀ। ਤੁਸੀਂ ਨਾਮ ਸੁਣਿਆ ਹੋਣਾ ਸਰਦਾਰ ਐਸ ਪੀ ਓਬਰਾਏ, ਜਿਹੜਾ ਅੱਜ ਬਹੁਤ ਕੰਮ ਕਰ ਰਿਹਾ, ਕਰੋਨਾ ਦੇ ਵਿੱਚ ਬਹੁਤ ਕੰਮ ਕੀਤਾ, ਦੁਬਈ ਦਾ ਬਹੁਤ ਵੱਡਾ ਵਪਾਰੀ ਹੈ ਔਰ ਗੁਰਸਿੱਖ ਹੈ। ਉਹਨੇ ਜਦੋਂ ਸਾਧ ਸੰਗਤ ਜੀ ਸੇਵਾ ਸ਼ੁਰੂ ਕੀਤੀ, ਉਹਨੇ ਆਪਣੇ ਬਿਜ਼ਨਸ ਦੇ ਵਿੱਚੋਂ ਦਸ ਪਰਸੈਂਟ ਵੀ ਮੈਂ ਕੌਮ ਦੀ ਸੇਵਾ ਕਰਨੀ, ਦਸ ਪਰਸੈਂਟ ਲਾਉਂਦਾ ਸੀ। ਪਰ ਗੁਰੂ ਮਹਾਰਾਜ ਨੇ ਇੰਨੀ ਕਿਰਪਾ ਕਰ ਦਿੱਤੀ, ਉਹ ਦਸ ਪਰਸੈਂਟ ਵਾਲਾ ਹੁਣ ਦਸ ਪਰਸੈਂਟ ਆਪਣੇ ਕੋਲ ਰੱਖਦਾ ਤੇ ਨੱਬੇ ਪਰਸੈਂਟ ਸੇਵਾ ਕਰ ਰਿਹਾ। ਇੰਨੀ ਗੁਰੂ ਮਹਾਰਾਜ ਦੀ ਕਿਰਪਾ ਹੈ। ਔਰ ਪੰਜਾਬ ਦੇ ਵਿੱਚ ਕਰ ਰਿਹਾ, ਉਹ ਇਕੱਲਾ ਹੀ ਹਵਾਈ ਜਹਾਜ਼ ਇਕੱਲਾ ਹੀ ਆਉਂਦਾ ਹੈ ਬੰਦਾ, ਐਡਾ ਉਹ ਮਹਾਰਾਜ ਦੀ ਇੰਨੀ ਕਿਰਪਾ ਹੈ। ਤੇ ਬਹੁਤ ਦੁਨੀਆ ਬੈਠੀ ਹੈ। ਸਤਿਗੁਰ ਕਹਿੰਦੇ ਉਹ ਵੱਡਾ ਬਣ ਗਿਆ ਜਿਹਨੂੰ ਸ-, ਜਿਹੜਾ ਸਤਿਗੁਰ ਨਾਲ ਜੁੜ ਗਿਆ, ਉਹਨੂੰ ਕੋਈ ਛੋਟਾ ਨਹੀਂ ਕਰ ਸਕਦਾ। ਕਬੀਰ ਸਾਹਿਬ ਵਰਗੇ ਸਨ, ਲੋਕੀ ਗਰੀਬ ਕਹਿੰਦੇ ਹੋਣਗੇ, ਰਵਿਦਾਸ ਜੀ ਵਰਗੇ ਸਨ, ਜੁੱਤੀਆਂ ਗੰਢਦੇ ਸੀ, ਪਰ ਉਹਨੇ ਵੱਡਾ ਕਰ ਦਿੱਤਾ। ਕਹਿੰਦੇ ਸੋ ਵੱਡਾ ਜਿਨ ਰਾਮ ਲਿਵ ਲਾਈ, ਨਹੀਂ ਤਾਂ ਕਹਿੰਦੇ ਤ੍ਰਿਸ਼ਨਾ ਨਹੀਂ ਉਤਰਦੀ। ਭੂਮੀਆਂ ਭੂਮ ਉੱਪਰ ਨਿਤ ਲੂਜੈ, ਛੋੜ ਚਲੈ ਤ੍ਰਿਸ਼ਨਾ ਨਹੀਂ ਬੂਝੇ, ਕਹੋ ਨਾਨਕ ਇਹ ਤਤ ਵਿਚਾਰਾ। ਅਸਲੀਅਤ ਦੀ ਗੱਲ ਇਹ ਹੈ, ਬਿਨ ਹਰ ਭਜਨ ਨਾਹੀ ਛੁਟਕਾਰਾ। ਪਰਮਾਤਮਾ ਦੇ ਭਜਨ ਤੋਂ ਬਿਨਾਂ ਛੁਟਕਾਰਾ ਨਹੀਂ ਹੈ। ਮਹਾਰਾਜ ਕਿਰਪਾ ਕਰਨ, ਬਖਸ਼ਿਸ਼ ਕਰਨ। ਇਹ ਸਾਰਾ ਤੱਤ ਇਹੀ ਹੈ ਕਿ ਜਦੋਂ ਅਸੀਂ ਸਤਿਗੁਰੂ ਨਾਲ ਜੁੜਾਂਗੇ, ਸਤਿਗੁਰੂ ਦੀ ਬਾਣੀ ਨਾਲ ਜੁੜਾਂਗੇ, ਤੇ ਉਦਣ ਸਤਿਗੁਰੂ ਮਹਾਰਾਜ ਕਿਰਪਾ ਕਰਦਾ ਹੈ। ਤੇ ਉਹ ਵੱਡਾ ਹੈ, ਉਸ ਤੋਂ ਵੱਡਾ ਕੋਈ ਵੀ ਨਹੀਂ ਹੈ, ਉਹਦੀਆਂ ਵਡਿਆਈਆਂ ਵੀ ਨਹੀਂ ਕਹੀਆਂ ਜਾ ਸਕਦੀਆਂ। ਪਾਤਸ਼ਾਹ ਕਹਿੰਦੇ ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ। ਗੁਰੂ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।